ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਵੀ ਇੱਕ ਆਦਮੀ ਸੀ, ਉਹਦੇ ਚਾਰ ਪੁੱਤਰ ਸੀ ਤੇ ਇੱਕ ਪੁੱਤਰੀ ਸੀ। ਉਹਦੇ ਘਰ ਵਾਲੀ ਦੀ ਮੌਤ ਹੋ ਜਾਂਦੀ ਆ ਤੇ ਉਹ ਜਿਹੜੇ ਬੱਚੇ ਹੈਗੇ, ਉਹ ਚਾਰ ਪੁੱਤਰ ਤੇ ਇੱਕ ਪੁੱਤਰੀ, ਉਹ ਬੜੇ ਔਖ ਸੌਖ ਨਾਲ ਕੰਮ ਕਰਕੇ ਉਹਨਾਂ ਬੱਚਿਆਂ ਨੂੰ ਪਾਲਦਾ। ਪਾਲ ਕੇ ਉਸ ਬੱਚਿਆਂ ਨੂੰ ਉਹਨੇ ਚਾਰਾਂ ਨੂੰ ਚੰਗੇ ਥਾਂ 'ਤੇ ਵਿਆਹ ਦਿੱਤਾ ਤੇ ਕੁੜੀ ਅਜੇ ਕੁਆਰੀ ਸੀ। ਤੇ ਅਚਾਨਕ ਉਸ ਬੰਦੇ ਦੀ ਆਪਦੀ ਮੌਤ ਹੋ ਜਾਂਦੀ ਆ। ਤਾਂ ਉਹ ਬੰਦੇ ਦੀ ਜਿਹੜੀ, ਜਦੋਂ ਉਸ ਬੰਦੇ ਨੂੰ ਪਤਾ ਲੱਗਦਾ ਵੀ ਉਹਦੇ ਦੋਸਤ ਨੂੰ, ਤੇ ਉਹ ਜਦੋਂ ਉਹਨੂੰ ਨਵਾ ਧਵਾ ਕੇ ਉਹਦੇ ਪੁੱਤ ਤੇ ਉਹਨੂੰ ਅਰਥੀ ਚੱਕਦੇ ਆ, ਜਦੋਂ ਚੱਕ ਕੇ ਲਿਜਾ ਰਹੇ ਹੁੰਦੇ ਅਰਥੀ, ਤਾਂ ਅੱਗੋਂ ਇੱਕ ਆਦਮੀ ਆ ਕੇ ਕਹਿੰਦਾ ਵੀ ਅਰਥੀ ਨੂੰ ਇੱਥੇ ਹੀ ਰੱਖ ਦਿਓ। ਉਹ ਆਂਹਦੇ ਕਿਉਂ? ਕਹਿੰਦੇ ਇਸ ਆਦਮੀ ਨੇ ਮੇਰੇ ਪੈਸੇ ਦੇਣੇ ਆ ਇੱਕ ਲੱਖ ਰੁਪਈਆ, ਮੈਂ ਅਰਥੀ ਨਹੀਂ ਜਾਣ ਦੇਣੀ ਉਹਨਾਂ 'ਚ ਸੰਸਕਾਰ ਕਰਨ ਵਾਸਤੇ। ਉਹ ਸਾਰੇ ਹੈਰਾਨ ਹੋ ਜਾਂਦੇ, ਰਿਸ਼ਤੇਦਾਰ ਆਏ ਹੁੰਦੇ ਆ ਸਾਰੇ ਭੈਣ ਭਰਾ, ਕੋਈ ਵੀ ਗਾਂਹ ਨਹੀਂ ਹੁੰਦਾ ਵੀ ਚਲੋ ਵੀ ਅਸੀਂ ਦੇ ਦਾਂਗੇ ਪੈਸੇ ਜਾਂ ਕਿਵੇਂ ਦੇ ਦਾਂਗੇ। ਉਹ ਉਹਦੇ ਪੁੱਤਰਾਂ ਨੂੰ ਕਹਿੰਦਾ, ਵੇਖ ਵੀ ਪੱਚੀ ਪੱਚੀ ਹਜ਼ਾਰ ਰੁਪਈਆ ਹੀ ਆਉਂਦਾ ਤੁਹਾਨੂੰ ਚਾਰਾਂ ਨੂੰ, ਤੇ ਤੁਸੀਂ ਇਕੱਠਾ ਕਰਕੇ ਦੇ ਦਿਓ ਮੈਨੂੰ। ਉਹ ਕਹਿੰਦੇ ਨਹੀਂ ਜੀ, ਸਾਡੇ ਕੋਲ ਕੋਈ ਪੈਸਾ ਹੈ ਨਹੀਂ ਗਾ, ਤੇ ਅਰਥੀ ਪਈ ਆ ਤਾਂ ਪਈ ਰਹਿਣ ਦੇ, ਵੀ ਸਾਡੇ ਤੋਂ ਤਾਂ ਅਸੀਂ ਤਾਂ ਨਹੀਂ ਸੰਸਕਾਰ ਕਰਾ ਸਕਦੇ। ਜੇ ਉਹਦੇ ਘਰ ਵਾਲੀ ਨੂੰ ਆਖਿਆ ਤਾਂ ਉਹ ਵੀ ਇਸੇ ਤਰ੍ਹਾਂ ਬੋਲੀ, ਕਹਿੰਦੀ ਜੀ ਪੈਸੇ ਹੈ ਨਹੀਂ ਗੇ, ਅਰਥੀ ਪਈ ਆ, ਹੁਣ ਪਈ ਰਹਿਣ ਦਿਓ, ਅਸੀਂ ਹੁਣ ਕਿਵੇਂ ਕੁਛ ਨਹੀਂ ਕਰ ਸਕਦੇ। ਚਲੋ ਜੀ, ਜਦੋਂ ਉਹਦੀ ਲੜਕੀ ਧੀ ਨੂੰ ਪਤਾ ਲੱਗਦਾ, ਉਹ ਭੱਜ ਕੇ ਆਉਂਦੀ ਆ। ਭੱਜ ਕੇ ਆਉਂਦੀ ਆ ਤੇ ਉਹ ਕਹਿੰਦੀ ਕੋਈ ਗੱਲ ਨਹੀਂ, ਉਹ ਪੈਸੇ ਮੈਂ ਦੇਊਂਗੀ, ਤੇ ਚੁੰਨੀ ਉਹਦੇ ਭਾਈ ਦੇ ਪੈਰਾਂ 'ਚ ਰੱਖਣ ਲੱਗਦੀ ਆ ਤੇ ਭਾਈ ਉਹ ਦਵਾ ਦਵ ਕੁੜੀ ਨੂੰ ਗਲੇ ਨਾਲ ਲਾ ਲੈਂਦਾ। ਗਲੇ ਨਾਲ ਲਾ ਕੇ ਕੁੜੀ ਨੂੰ ਕਹਿੰਦਾ, ਬੇਟਾ ਤੇਰਾ ਪਾਪਾ ਮੇਰਾ ਦੋਸਤ ਸੀਗਾ, ਉਹਨੇ ਮੈਨੂੰ ਇੱਕ ਵਾਰੀ ਪੰਜ ਲੱਖ ਰੁਪਈਆ ਦੇ ਕੇ ਮੈਨੂੰ ਮੇਰਾ ਕਾਰੋਬਾਰ ਚਲਾਇਆ ਸੀ, ਇੰਨਾ ਵਧੀਆ ਕਾਰੋਬਾਰ ਚੱਲ ਗਿਆ ਸੀ ਸਾਡਾ, ਉਹ ਮੇਰਾ ਪਾਰਟਨਰ ਬਣ ਗਿਆ ਸੀਗਾ। ਤੇ ਜਦੋਂ ਪਾਰਟਨਰ ਬਣਿਆ ਤੇ ਉਸ ਨੇ ਇੰਨੀ ਮਿਹਨਤ ਕੀਤੀ ਮੇਰੇ ਨਾਲ, ਤੇ ਮੈਂ ਵੇਖੋ ਵੀ ਕੱਖ ਤੋਂ ਲੱਖ ਬਣ ਗਿਆ, ਤੇ ਮੈਂ ਉਹਦਾ ਪੰਜ ਲੱਖ ਰੁਪਈਆ ਦੇਣਾ ਸੀ। ਉਹ ਅਮਾਨਤ ਮੈਂ ਕਿਵੇਂ ਦਿੰਦਾ? ਉਸ ਕਰਕੇ ਮੈਨੂੰ ਕੋਈ ਤਰੀਕਾ ਲੱਭਣਾ ਪੈਂਦਾ ਸੀ। ਇਸ ਲਈ ਮੈਂ ਤਰੀਕਾ ਇਹੀ ਲੱਭਿਆ ਸੀ ਵੀ ਕਿਹੜਾ ਉਹਦੀ ਇੱਜ਼ਤ ਕਰਦਾ ਸੀ ਤੇ ਕਿਹੜਾ ਨਹੀਂ ਕਰਦਾ ਸੀ, ਵੀ ਜਿਹੜਾ ਇੱਜ਼ਤ ਕਰੂਗਾ ਮੈਂ ਉਸੇ ਨੂੰ ਪੈਸੇ ਦੇਊਂਗਾ। ਇਸੇ ਕਰਕੇ ਮੈਂ ਇਹ ਢਕਵੰਜ ਰਚਿਆ ਸੀਗਾ ਵੀ ਅਰਥੀ ਮੈਂ ਨਹੀਂ ਚੱਕਣ ਦਿੰਦਾ। ਤੇ ਉਸਨੇ ਉਸ ਕੁੜੀ ਦੇ ਪੈਸੇ ਉਹਦੀ ਝੋਲੀ ਵਿੱਚ ਪਾ ਦਿੱਤੇ, ਪੰਜ ਲੱਖ ਰੁਪਈਆ, ਅਤੇ ਕਹਿ ਦਿੱਤਾ ਵੀ ਪੁੱਤ, ਤੇਰੇ ਪਾਪੇ ਦਾ ਮੇਰੇ ਨਾਲ ਪਾਰਟਨਰ ਸੀਗਾ, ਤੂੰ ਵੀ ਮੇਰੇ ਨਾਲ ਕੰਮ ਕਰ ਸਕਦੀ ਆ, ਜਦੋਂ ਮਰਜ਼ੀ ਕਿਵੇਂ ਜਿਵੇਂ ਚਾਹੇਗੀ ਤੇਰਾ ਪੈਸਾ ਤੈਨੂੰ ਮਿਲ ਜਾ ਕਰੂਗਾ, ਅਤੇ ਸਾਡਾ ਦੋਹਾਂ ਦਾ ਅੱਧ ਅੱਧ ਹੈਗਾ ਦੁਕਾਨ ਦੇ ਵਿੱਚ, ਅਤੇ ਤੂੰ ਆਪਦੀ ਦੁਕਾਨ, ਜੇ ਮੇਰੀ ਦੁਕਾਨ 'ਚ ਬੈਠ ਕੇ ਕੰਮ ਕਰੇਗੀ ਤਾਂ ਵੀ ਠੀਕ ਹੈ, ਜਿਵੇਂ ਵੀ ਆ। ਅਤੇ ਉਸ ਆਦਮੀ ਨੇ ਇਹ ਵੇਖਿਆ ਵੀ ਉਹ ਤਾਂ ਚਾਰੇ ਮੁੰਡੇ ਲਾਲਚੀ ਆ, ਸਣੇ ਔਰਤ ਵੀ ਲਾਲਚੀ ਆ। ਉਹ ਪੈਸਾ ਬੰਦੇ ਦੀ ਇੱਜ਼ਤ ਬਾਰੇ ਨਹੀਂ ਸੋਚਿਆ। ਉਹਨਾਂ ਨੇ ਇਹ ਸੋਚਿਆ ਵੀ ਚਲੋ ਨਹੀਂ ਵੀ ਲਾਸ਼ ਜਾਣ ਦੇਣਗੇ ਤਾਂ ਕੋਈ ਗੱਲ ਨਹੀਂ, ਡੈੱਡ ਬੋਡੀ ਪਈ ਆ, ਪਈ ਰਹਿਣ ਦਿਓ। ਅਤੇ ਲੜਕੀ ਨੇ ਕਿੰਨਾ ਸੋਚਿਆ। ਇਸ ਲਈ ਇਹੀ ਆ ਵੀ ਮਾਂ ਪਿਓ ਦੀ ਇੱਜ਼ਤ ਕਰਨੀ ਚਾਹੀਦੀ ਆ। ਮਰਨ ਵੇਲੇ ਤੁਸੀਂ ਇਹ ਸੋਚਿਆ ਵੀ ਚੱਲ ਕੀ ਆ, ਪਰ ਮਰਨ ਵੇਲੇ ਤਾਂ ਬੰਦੇ ਨੂੰ ਚੰਗਾ ਸਨਮਾਨ ਨਾਲ ਤੋਰਨਾ ਚਾਹੀਦਾ, ਪਿਆਰ ਦੇਣਾ ਚਾਹੀਦਾ, ਪਰ ਬੱਚਿਆਂ ਵੱਲੋਂ ਨਹੀਂ ਦਿੱਤਾ ਗਿਆ ਸੀ। ਉਹਨੇ ਇੱਕ ਤਰ੍ਹਾਂ ਦਾ ਇਮਤਿਹਾਨ ਦੇ ਕੇ ਪੈਸੇ ਜਿਹੜੇ ਪੰਜ ਲੱਖ ਰੁਪਈਏ ਦੇਣੇ ਸੀ, ਉਹ ਦੇ ਦਿੱਤੇ।
ਨਵਨੀਤ ਲਿਆ,
ਇਸ ਲਈ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਬਈ ਵੀ ਆਪਦੇ ਮਾਂ ਪਿਓ ਦੀ ਇੱਜ਼ਤ ਕਰਦੇ ਰਿਹਾ ਕਰੋ, ਕਦੇ ਵੀ ਕਿਸੇ ਨਾਲ ਮਾੜਾ ਨਾ ਸਲੂਕ ਕਰਿਆ ਕਰੋ।
ਨਵਨੀਤ। ਕਿੱਥੇ ਰੋਟੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਚੰਗੀ ਲੱਗੇ ਮੇਰੀ ਵੀਡੀਓ ਤਾਂ ਜ਼ਰੂਰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਆ ਕਰੋ।
ਲਿਆ।